ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਦੇ ਭਾਸ਼ਣ ਦੇ ਉੱਤੇ ਲਗਾਤਾਰ ਬਾਦਲ ਧੜਾ ਅਟੈਕ ਕਰ ਰਿਹਾ ਸੀ, ਉਸ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਪਰਮਿੰਦਰ ਢੀਂਡਸਾ ਉਹਨਾਂ ਦੇ ਵੱਲੋਂ ਜਿਹੜਾ ਉਸ ਪ੍ਰੈਸ ਕਾਨਫਰੰਸ ਦੀ ਅਗਵਾਈ ਕੀਤੀ ਗਈ, ਜਿਸ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਕੋਈ ਉਹ ਮੀਟਿੰਗ ਹੋਈ ਜਾਂ ਨਹੀਂ ਹੋਈ, ਉਹ ਸਾਰੇ ਉਸ ਦੇ ਉੱਤੇ ਗੱਲਬਾਤ ਹੋਈ ਹੈ। ਪਰਮਿੰਦਰ ਢੀਂਡਸਾ ਜੀ ਸਾਡੇ ਨਾਲ ਮੌਜੂਦ ਨੇ। ਢੀਂਡਸਾ ਸਾਹਿਬ, ਜੋ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਸੀਂ ਵੈਸੇ ਤਾਂ ਕਲੀਅਰ ਕਰਤਾ ਕਿ ਉਸ ਦਿਨ ਸਾਡੇ ਘਰ ਜਦੋਂ ਤੱਕ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਦੋਂ ਤੱਕ ਕੋਈ ਪ੍ਰੈਸ ਕਾਨਫਰੰਸ ਜਾਂ ਮੀਟਿੰਗ ਜਿਹੜੀ ਸਾਡੇ ਘਰ ਦੇ ਵਿੱਚ ਨਹੀਂ ਹੋਈ। ਤਾਂ ਜਿਹੜਾ ਬਾਦਲ ਧੜਾ ਲਗਾਤਾਰ ਇਸ ਗੱਲ ਤੇ ਉੱਤੇ ਅਟੈਕ ਕਰ ਰਿਹਾ ਕਿ ਜੀ ਇਹ ਪੂਰੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਗਈ ਪਹਿਲਾਂ।
ਦੇਖੋ, ਮੈਂ ਉਹ ਕਹਿਣਾ ਦੋ ਅੱਡ ਅੱਡ ਚੀਜ਼ਾਂ ਨੇ। ਜਦ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰਤਾ, ਉਹਨੇ ਆਪਦੀ ਭਰਤੀ ਸ਼ੁਰੂ ਕਰਤੀ। ਗਿਆਨੀ ਸਾਡੇ ਘਰ ਮੀਟਿੰਗ 'ਚ ਗਿਆਨੀ ਜੀ ਕਦੇ ਹਾਜ਼ਰ ਨਹੀਂ ਸੀ ਤੇ ਅਸੀਂ ਸੁਧਾਰ ਲਹਿਰ ਜਿਹੜੇ ਆਗੂ ਸੀ, ਸੁਧਾਰ ਲਹਿਰ ਚਾਹੇ ਭੰਗ ਹੋ ਗਈ, ਅਸੀਂ ਮੀਟਿੰਗ ਕਰਦੇ ਰਹੇ ਵੀ ਹੁਣ ਆਪਾਂ ਕੀ ਕਰੀਏ। ਉੱਥੇ ਵਿਚਾਰ ਚਰਚਾ ਹੁੰਦੀ ਰਹੀ। ਉੱਥੇ ਢੀਂਡਸਾ ਸਾਹਿਬ ਨੇ ਵੀ, ਅਸੀਂ ਵੀ ਸਾਰਿਆਂ ਨੇ, ਹੋਰ ਲੀਡਰਸ਼ਿਪ ਕਹਿੰਦੇ ਰਹੇ ਵੀ ਗਿਆਨੀ ਜੀ ਨੂੰ ਪ੍ਰਧਾਨ ਬਣਾਉਣਾ ਚਾਹੀਦਾ। ਫਿਰ ਇਹ ਇੱਕ ਸੈਪਰੇਟ ਇਨਸੀਡੈਂਟ ਹੋ ਗਿਆ, ਕਈ ਮੀਟਿੰਗਾਂ ਹੋਈਆਂ। ਫਿਰ ਗਿਆਨੀ ਜੀ ਢੀਂਡਸਾ ਸਾਹਿਬ ਦਾ ਪਤਾ ਲੈਣ ਵੀ ਆਏ, ਉਹਨਾਂ ਨੂੰ ਵੀ ਗਿਆਨੀ ਜੀ ਨੂੰ ਕਿਹਾ ਵੀ ਗਿਆਨੀ ਜੀ ਤੁਸੀਂ ਕੌਮ ਦੀ ਲੀਡਰਸ਼ਿਪ ਸਾਂਭੋ, ਇਹ 17 ਮਈ ਦੀ ਗੱਲ ਹੈ, ਅੱਜ ਲੋੜ ਹੈ ਤੁਹਾਡੇ ਵਰਗੇ ਇੱਕ ਪੰਥਕ ਆਗੂ ਦੀ ਜਿਹੜਾ ਕੌਮ ਦੀ ਅਗਵਾਈ ਕਰੇ। ਤੇ ਉਹਨਾਂ ਨੂੰ ਉਦੋਂ ਉੱਥੇ ਬੇਨਤੀ ਕੀਤੀ। ਹਾਲਾਂਕਿ ਢੀਂਡਸਾ ਸਾਹਿਬ ਵਾਲੀ ਸਿਹਤ ਠੀਕ ਨਹੀਂ ਸੀ, ਉਸ ਤੋਂ 10 ਦਿਨ ਬਾਅਦ 11ਵੇਂ ਦਿਨ ਢੀਂਡਸਾ ਸਾਹਿਬ ਦਾ ਅਕਾਲ ਚਲਾਣਾ ਹੋ ਜਾਂਦਾ, ਪਰ ਉਹਨਾਂ ਨੇ ਗਿਆਨੀ ਜੀ ਨੂੰ ਬੜੇ ਸਪਸ਼ਟ ਰੂਪ 'ਚ ਕਿਹਾ ਵੀ ਅੱਜ ਲੋੜ ਹੈ ਵੀ ਇਸ ਹਾਲਾਤਾਂ 'ਚੋਂ ਕੱਢਣ ਲਈ ਤੁਹਾਡੇ ਵਰਗੇ ਆਗੂ ਅੱਗੇ ਆਉਣ ਤੇ ਕਮਾਂਡ ਸਾਂਭਣ।
ਤੁਸੀਂ ਪ੍ਰੈਸ ਕਾਨਫਰੰਸ 'ਚ ਇਹ ਵੀ ਜ਼ਿਕਰ ਕੀਤਾ, ਜਿਹੜਾ ਖਾਸ ਕਰਕੇ ਚੰਦੂਮਾਜਰਾ ਸਾਹਿਬ ਹਰਿੰਦਰਪਾਲ ਸਿੰਘ ਹੁਣੀ ਕਹਿੰਦੇ ਸੁਣੇ, ਉਹ ਕਹਿੰਦੇ ਕਿ ਵੀ ਜੋ ਸਾਜ਼ਿਸ਼ ਕਿਹਾ ਜਾ ਰਿਹਾ, ਜੋ ਸ਼ਬਦ ਵਰਤਿਆ ਜਾ ਰਿਹਾ ਹੁਕਮਨਾਮਿਆਂ ਨੂੰ, ਵੀ ਉਸ ਦੇ ਉੱਤੇ ਜਥੇਦਾਰ ਅਕਾਲ ਤਖਤ ਸਾਹਿਬ ਕੋਈ ਐਕਸ਼ਨ ਲੈਣ ਬਾਦਲ ਧੜੇ ਦੇ।
ਬਿਲਕੁਲ ਐਕਸ਼ਨ ਲੈਣਾ ਚਾਹੀਦਾ। ਬੜੀ ਵਾਜਬ ਗੱਲ ਕਹੀ ਹੈ ਹਰਿੰਦਰਪਾਲ ਜੀ ਨੇ। ਜਿਹੜੀ ਪਾਰਟੀ ਅਕਾਲੀ ਦਲ ਕਹਾ ਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਸਾਜ਼ਿਸ਼ ਕਹੇ, ਉਹਦੀ ਸੋਚ, ਉਹਦੀ ਮਾਨਸਿਕਤਾ ਬਾਰੇ ਤੁਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਹੋ। ਇਹ ਜਿਹੜਾ ਫੈਸਲਾ ਸੀ ਗਿਆਨੀ ਇਕੱਲੇ ਹਰਪ੍ਰੀਤ ਸਿੰਘ ਦਾ ਤਾਂ ਹੈ ਨਹੀਂ ਸੀ, ਇਹ ਤਾਂ ਪੰਜ ਸਿੰਘ ਸਾਹਿਬਾਨਾਂ ਦਾ ਸੀ। ਕੀ ਇਹ ਪੰਜੇ ਨੂੰ ਕਹਿੰਦੇ ਵੀ ਪੰਜਾਂ ਨੇ ਬੈਠ ਕੇ ਸਾਜ਼ਿਸ਼ ਕੀਤੀ ਹੈ? ਮਤਲਬ ਮੈਨੂੰ ਇਹਨਾਂ ਦੀ ਜਿਹੜੀ ਕੋਈ ਜੋ ਵੀ ਇਹ ਕੋਈ ਗੱਲਾਂ ਕਰਦੇ ਉਹਨਾਂ ਦੇ ਕੋਈ ਤੁਕ ਨਹੀਂ ਆਉਂਦੀ, ਇਹ ਸਿਰਫ ਬਖਲਾਹਟ ਹੈ ਇਹਨਾਂ ਦੀ। ਦੇਖੋ ਬਲਾਕ, ਦੇਖੋ ਤੁਸੀਂ ਜਿਹੜੇ ਬੰਦੇ ਇੱਥੋਂ ਤੱਕ ਕਹਿ ਸਕਦੇ ਨੇ ਵੀ ਗਿਆਨੀ ਜੀ ਨੇ ਹਮਲਾ ਕਰਾਇਆ ਸੁਖਬੀਰ ਸਿੰਘ ਬਾਦਲ ਤੇ, ਇਹ ਬਖਲਾਹਟ ਨਹੀਂ ਤਾਂ ਹੋਰ ਕੀ ਹੈ? ਫਿਰ ਕਹਿੰਦੇ ਜੀ ਸਾਜ਼ਿਸ਼ ਰਚੀ, ਹੁਣ ਕਹਿੰਦੇ ਸਾਨੂੰ ਬਦਨਾਮ ਕਰਨ ਦੀ, ਫਿਰ ਕਦੇ ਕਹਿੰਦੇ ਜੀ ਅੱਡ ਚੁੱਲ੍ਹਾ ਬਾਲ ਲਿਆ। ਕਿਉਂ? ਕਿਉਂਕਿ ਅਸਲ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚੋਂ ਲਹਿ ਚੁੱਕੇ ਇਹ।
ਲੋਕ ਇਹ ਜਾਣ ਚੁੱਕੇ ਨੇ ਵੀ ਇਹਨਾਂ ਦੇ ਵਿੱਚ ਇੱਕ ਵੀ ਪੰਥਕ ਭਾਵਨਾ ਨਹੀਂ ਹੈ, ਨਾ ਹੀ ਇਹ ਪੰਥ ਦੇ ਕੋਈ ਚਿੰਤਕ ਨੇ, ਨਾ ਕੋਈ ਪਰਵਾਹ ਕਰਦੇ ਨੇ। ਇਹ ਜਿਹੜੇ ਅਕਾਲ ਤਖਤ ਸਾਹਿਬ ਦੀ ਨਹੀਂ, ਇਹਨਾਂ ਨੇ ਆਪ ਨਹੀਂ ਕਦੇ ਮੰਨੀ। ਹੁਣ ਵੀ ਦੇਖੋ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਿਆ। ਫਿਰ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ ਵੀ ਆਪਦਾ ਚੈਨਲ ਚਲਾਵੇ SGPC, ਉਹ ਨਹੀਂ ਚਲਾਉਣ ਦਿੱਤਾ ਇਹਨਾਂ ਨੇ। ਉਹ ਮੰਨਿਆ ਇਹਨਾਂ ਨੇ ਹੁਕਮ? ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਕੋਈ ਗੱਲ ਕਦੇ ਇੱਕ ਪੈਸਾ ਵੀ ਕਹਿੰਦਾ ਉਹਦੇ ਪਰਵਾਹ ਨਹੀਂ ਕੀਤੀ। ਤੇ ਇਹ ਆਪਦੇ ਆਪ ਨੂੰ ਮੈਨੂੰ ਪਤਾ ਨਹੀਂ ਕਿਵੇਂ ਆਪਦੇ ਆਪ ਨੂੰ ਅਕਾਲੀ ਕਹਾਉਂਦੇ ਨੇ।
ਤਾਂ ਜਿਹੜੀ ਮੀਟਿੰਗ ਦੀ ਜਿਹੜੀ ਚਰਚਾ ਉਹਨਾਂ ਨੇ ਕੀਤੀ, ਤੁਸੀਂ ਕਹਿ ਰਹੇ ਹੋ ਕਿ ਸਾਡੇ ਘਰੇ ਜਦੋਂ ਜਥੇਦਾਰ ਸਾਹਿਬ ਹੈਗੇ ਸੀਗੇ ਮੌਜੂਦਾ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਕਦੇ ਵੀ ਉਸ ਸਮੇਂ ਮੀਟਿੰਗ ਹੀ ਨਹੀਂ ਹੋਈ। ਪਰ ਜਿਹੜੀ ਉਹ ਮੀਟਿੰਗ ਦੀ ਗੱਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਕਰਦੇ ਆ ਵੀ ਜਿਹਦੇ ਵਿੱਚ ਤੁਸੀਂ ਮੌਜੂਦ ਸੀ, ਵਡਾਲਾ ਸਾਹਿਬ ਮੌਜੂਦ ਸੀ, ਬੀਬੀ ਜਗੀਰ ਕੌਰ ਜੀ ਮੌਜੂਦ ਸੀ, ਸ਼ਾਇਦ ਰੱਖੜਾ ਸਾਹਿਬ ਦਾ ਵੀ ਨਾਮ ਲੈਂਦੇ ਆ, ਉਹ ਕਿਹੜੀ ਫਿਰ ਮੀਟਿੰਗ ਸੀ?
ਅਸੀਂ ਗਿਆਨੀ ਜੀ ਕੋਲ ਵੀ ਤਾਂ ਗਏ ਹਾਂ। ਜਦ ਗਿਆਨੀ ਜੀ ਕੋਲ ਅਸੀਂ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਅਸੀਂ ਉਹਨਾਂ ਕੋਲ ਗਏ ਹਾਂ। ਜਦ ਉਹਨਾਂ ਨੂੰ ਕਿਰਦਾਰ ਕੁਸ਼ੀ ਸ਼ੁਰੂ ਕਰਤੀ ਇਹਨਾਂ ਨੇ, ਅਕਾਲ ਤਖਤ ਸਾਹਿਬ ਤੋਂ ਹਟਾਤਾ ਤੇ ਵਲਟੋਹਾ ਬਹੁਤ ਬੋਲਿਆ ਉਸ ਦਿਨ। ਉਸ ਦਿਨ ਸਾਰੇ ਲੀਡਰ ਅਸੀਂ ਵੀ ਗਏ ਸੀ, ਹੋਰ ਵੀ ਪੰਥਕ ਜਥੇਬੰਦੀਆਂ ਗਈਆਂ ਸੀਗੀਆਂ। ਉਸ ਦਿਨ ਵੀ ਅਸੀਂ ਸਾਰੇ ਮਿਲ ਕੇ ਆਏ ਉੱਥੇ ਜਾ ਕੇ ਇਹਨਾਂ ਨੂੰ।
ਉਸ ਦਿਨ ਵੀ ਕੋਈ ਗੱਲਬਾਤ ਇਹੋ ਜਿਹੀ ਹੋਈ ਸੀ ਕਿ ਤੁਸੀਂ ਕਿਹਾ ਹੋਵੇ ਵੀ ਗਿਆਨੀ ਜੀ ਤੁਸੀਂ ਅਗਵਾਈ ਕਰੋ, ਉਸ ਦਿਨ ਕੋਈ ਗੱਲ ਹੋਈ ਸੀ ਇਹੋ ਜਿਹੀ?
ਉੱਥੇ ਮੀਟਿੰਗ
ਤਾਂ ਉਹਨਾਂ ਦਾ ਕੀ ਕਹਿਣਾ ਸੀ?
ਦੇਖੋ, ਉਹਨਾਂ ਨੇ ਕੋਈ ਉਹ ਕਹਿੰਦੇ ਉਹਨਾਂ ਨੇ ਜਵਾਬ ਦਿੱਤਾ। ਉਹ ਤਾਂ ਐਂਡ ਤੱਕ ਜਦ ਢੀਂਡਸਾ ਸਾਹਿਬ ਨੂੰ ਵੀ ਮਿਲੇ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਜਦ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹ ਤਾਂ ਬਿਲਕੁਲ ਹੀ ਜਵਾਬ ਦਿੱਤਾ ਸੀ ਉਹਨਾਂ ਨੇ ਵੀ ਨਹੀਂ। ਪਰ ਜਦ ਢੀਂਡਸਾ ਸਾਹਿਬ ਕੋਲ ਗਏ, ਉਹ ਤਾਂ ਚੁੱਪ ਰਹੇ। ਉਹਨਾਂ ਨੇ ਢੀਂਡਸਾ ਸਾਹਿਬ ਦੀਆਂ ਗੱਲਾਂ ਸੁਣੀਆਂ, ਕਹਿੰਦੇ ਕੋਈ ਨਹੀਂ ਜੀ, ਕਰਦੇ ਹਾਂ, ਦੇਖਦੇ ਹਾਂ, ਮਤਲਬ ਇਹੀਆਂ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ। ਪ੍ਰਧਾਨਗੀ ਵਾਲੀ ਗੱਲ ਤਾਂ ਉਹਨਾਂ ਨੇ ਮਤਲਬ ਐਂਡ ਤੱਕ ਨਹੀਂ ਜਿਹੜਾ ਕਿਹਾ ਸਾਨੂੰ। ਜਦ ਉਹਨਾਂ ਨੇ ਮੈਨੂੰ ਤਕਰੀਬਨ ਉਦੋਂ ਭਰਤੀ ਮੁਕੰਮਲ ਹੋਣ ਵਾਲੀ ਸੀ, ਉਹਨਾਂ ਨੇ ਇਹ ਗੱਲ ਕਹੀ ਵੀ ਮੈਨੂੰ ਪ੍ਰਧਾਨ ਦੇ ਕੋਈ ਚਾਹਨਾ ਨਹੀਂ ਹੈਗੀ, ਮੈਂ ਜਿਵੇਂ ਜੋ ਤੁਸੀਂ ਜਿਹੜੀ ਹੈ ਜਥੇਬੰਦੀ ਜੋ ਬਣੂਗੀ, ਜੋ ਹੁਕਮ ਲਾਊਗੀ, ਮੈਂ ਉਸ 'ਤੇ ਕੰਮ ਕਰਨ ਨੂੰ ਤਿਆਰ ਹਾਂ, ਮੈਂ ਤੁਹਾਡੇ ਨਾਲ ਖੜਾਂਗਾ। ਇੰਨੀ ਗੱਲ ਉਹਨੇ ਜ਼ਰੂਰ ਕਹੀ ਹੈ। ਪ੍ਰਧਾਨਗੀ ਵਾਲੀ ਤਾਂ ਗੱਲ ਹੀ ਨਹੀਂ ਕਦੇ ਉਹਨਾਂ ਨੇ ਤੁਰੀ।
ਤਾਂ ਢੀਂਡਸਾ ਸਾਹਿਬ, ਤੁਹਾਡੇ ਪਿਤਾ ਜੀ ਕਹਿ ਰਹੇ ਸੀ ਕਿ ਵੀ ਤੁਹਾਨੂੰ ਇਹਨਾਂ ਨੂੰ ਅਗਵਾਈ ਦਿਓ, ਤੁਸੀਂ ਇਹਨਾਂ ਦੇ ਅੰਡਰ ਕੰਮ ਕਰੋ, ਇਹ ਗੱਲਾਂ ਬਾਤਾਂ ਹੋਈਆਂ ਜਦੋਂ ਬਾਅਦ ਦੀ ਤੁਸੀਂ ਗੱਲ ਕਰਦੇ ਹੋ ਕਿ ਮਿਲਣ ਆਏ ਉਹ ਬਿਮਾਰ ਸੀਗੇ?
ਨਹੀਂ, ਉਹ ਤਾਂ ਕਹੀਆਂ ਉਹਨਾਂ ਨੇ ਬਿਲਕੁਲ ਸਪਸ਼ਟ ਰੂਪ 'ਚ ਉਹਨਾਂ ਨੇ ਗਿਆਨੀ ਜੀ ਨੂੰ ਕਿਹਾ। ਢੀਂਡਸਾ ਸਾਹਿਬ ਤਾਂ ਜਦ ਦੇ ਗਿਆਨੀ ਜੀ ਨੂੰ ਹਟਾਤਾ ਸੀ, 10 ਫਰਵਰੀ ਦੀ ਤਕਰੀਬਨ ਘਟਨਾ, ਉਸ ਤੋਂ ਬਾਅਦ ਢੀਂਡਸਾ ਸਾਹਿਬ ਦਾ ਬੜਾ ਸਪਸ਼ਟ ਸੀ ਵੀ ਗਿਆਨੀ ਜੀ ਨੂੰ ਮੂਹਰੇ ਲਾਉਣਾ ਚਾਹੀਦਾ। ਉਹਨਾਂ ਨੇ ਇਹ ਗੱਲ ਸਾਨੂੰ ਕਹੀ ਆ।
ਪਰ ਜਿਹੜੀ ਜ਼ਿਕਰ ਉਸ ਦੇ ਵਿੱਚ ਇੱਕ ਹੋਰ ਵੀ ਆਉਂਦਾ ਸਵਾਲ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸੀ ਕਿ ਜਿਹੜੀ ਸੁਧਾਰ ਲਹਿਰ ਸੀ ਉਹ ਭੰਗ ਹੋ ਗਈ ਸੀ ਜਦੋਂ 2 ਦਸੰਬਰ ਨੂੰ ਹੁਕਮਨਾਮਾ ਸਾਹਿਬ ਹੁੰਦੇ ਨੇ, ਉਸ ਤੋਂ ਬਾਅਦ ਲਗਭਗ ਇੱਕ ਹਫ਼ਤੇ ਤੋਂ ਬਾਅਦ ਭੰਗ ਕਰ ਦਿੱਤੀ ਗਈ। ਪਰ ਉਸ ਦੇ ਵਿੱਚ ਜਿਹੜਾ ਜ਼ਿਕਰ ਹੁੰਦਾ ਭਾਸ਼ਣ ਦੇ ਵਿੱਚ ਚੰਦੂਮਾਜਰਾ ਸਾਹਿਬ ਦੇ, ਉਹ ਕਹਿੰਦੇ ਆ ਕਿ ਵੀ ਸੁਧਾਰ ਲਹਿਰ ਦੀ ਮੀਟਿੰਗ ਹੋਈ ਸੀ।
ਸੁਧਾਰ ਲਹਿਰ ਦੇ ਆਗੂਆਂ ਦੀ, ਦੇਖੋ ਜਿਹੜੇ ਆਗੂ ਇਕੱਠੇ ਸੀ, ਕਿਉਂਕਿ ਜਿਹੜੀ ਪੰਜ ਮੈਂਬਰੀ ਕਮੇਟੀ ਦਾ ਕੋਈ ਆਗੂ ਉਦੋਂ ਹਜੇ, ਕਿਉਂਕਿ ਉਹਨਾਂ ਦਾ ਹਜੇ ਕੰਮ ਹੀ ਨਹੀਂ ਸ਼ੁਰੂ ਕੀਤਾ ਸੀ ਉਹਨਾਂ ਨੇ। ਉਹ ਸਾਡੀ ਮੀਟਿੰਗ 'ਚ ਕਦੇ ਬਾਅਦ 'ਚ ਵੀ ਨਹੀਂ ਆਏ, ਨਾ ਇਕਬਾਲ ਸਿੰਘ ਝੁੰਦਾ ਤੇ ਨਾ ਹੀ ਆਪਣੇ ਮਨਪ੍ਰੀਤ ਇਆਲੀ। ਵਡਾਲਾ ਸਾਹਿਬ ਜ਼ਰੂਰ ਆਉਂਦੇ ਰਹੇ ਸੀ ਕਿਉਂਕਿ ਸੁਧਾਰ ਲਹਿਰ ਸੀ, ਕਿਉਂਕਿ ਉਹਨਾਂ ਨੇ ਤਾਂ ਆਪਦੀ ਆਪਦੀ ਭਰਤੀ ਸ਼ੁਰੂ ਕਰਤੀ ਸੀ। ਅਸੀਂ ਆਪਦੀ ਪਲੈਨਿੰਗ ਕਰਦੇ ਸੀ ਵੀ ਹੁਣ ਕੀ ਕਰਨਾ ਚਾਹੀਦਾ, ਵੀ ਚਲੋ ਹਜੇ ਪੰਜ ਮੈਂਬਰੀ ਕਮੇਟੀ ਨੇ ਵੀ ਕੰਮ ਨਹੀਂ ਸ਼ੁਰੂ ਕੀਤਾ ਸੀਗਾ, ਉਸ ਦੇ ਬਾਰੇ ਵੀ ਸਾਡੇ ਹਜੇ ਮਨ 'ਚ ਸੀਗਾ ਵੀ ਪਤਾ ਨਹੀਂ ਕੀ ਹੋਣਾ ਹੈਗਾ। ਸੋ ਅਸੀਂ ਆਪਦੀਆਂ ਮੀਟਿੰਗਾਂ ਅਸੀਂ ਜਾਰੀ ਰੱਖੀਆਂ। ਵੀ
ਭੰਗ ਹੋਣ ਤੋਂ ਬਾਅਦ ਵੀ?
ਨਹੀਂ, ਸੁਧਾਰ ਲਹਿਰ ਦੀਆਂ ਮੀਟਿੰਗਾਂ ਨਹੀਂ, ਆਗੂਆਂ ਦੀਆਂ। ਆਗੂ ਤਾਂ ਮਿਲ ਸਕਦੇ, ਲਹਿਰ ਤਾਂ ਅਸੀਂ ਭੰਗ ਹੀ ਕਰਤੀ, ਸਾਡੀ ਕੋਈ ਉਹ ਆਇਡੈਂਟੀਟੀ ਨੂੰ ਖਤਮ ਕਰਤਾ।
ਠੀਕ ਹੈ।
ਪਰ ਜਿਹੜੇ ਆਗੂ ਨੇ ਉਹ ਇੰਡੀਵਿਜੂਅਲੀ ਤਾਂ ਮੀਟਿੰਗ ਕਰ ਹੀ ਸਕਦੇ ਨੇ ਨਾ। ਉਹ ਅਸੀਂ ਮੀਟਿੰਗਾਂ ਕਰਦੇ ਵੀ ਅੱਗੇ ਵਾਸਤੇ ਕੀ ਕਰਨਾ ਚਾਹੀਦਾ। ਅਸੀਂ ਤਾਂ ਭੰਗ ਕਰਕੇ ਕਿਹਾ ਸੀ ਵੀ ਸਾਂਝੀ ਭਰਤੀ ਹੋਊਗੀ, ਤਾਂ ਹੀ ਭੰਗ ਕੀਤੀ ਸੀ ਨਾ। ਉਹਨਾਂ ਨੇ ਆਪਦੀ ਭਰਤੀ ਅੱਡ ਸ਼ੁਰੂ ਕਰਤੀ। ਪੰਜ ਮੈਂਬਰੀ ਕਮੇਟੀ ਜਿਹੜੀ ਸੱਤ ਮੈਂਬਰੀ ਕਮੇਟੀ ਸੀ, ਉਹਨਾਂ ਨੇ ਕੋਈ ਤੁਹਾਨੂੰ ਪਤਾ 3 ਮਹੀਨੇ ਕੁਝ ਨਹੀਂ ਕੀਤਾ। ਉਹ ਅੱਗੇ ਆਪਸ 'ਚ ਮੀਟਿੰਗਾਂ ਕਰਦੇ ਰਹੇ। ਕੋਈ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਅਸੀਂ ਆਪਦੀਆਂ ਤਾਂ ਮੀਟਿੰਗਾਂ ਕਰਨੀਆਂ ਸੀਗੀਆਂ ਵੀ ਹੁਣ ਆਪਾਂ ਕੀ ਕਰੀਏ, ਕੀ ਕਰਨਾ ਚਾਹੀਦਾ, ਕੀ ਭਵਿੱਖ ਹੋਣਾ ਚਾਹੀਦਾ।
ਜਿਹੜਾ ਇਆਲੀ ਸਾਹਿਬ ਦਾ ਜ਼ਿਕਰ ਹੁੰਦਾ ਕਿ ਇਆਲੀ ਸਾਹਿਬ ਨੇ ਇੱਕ ਲੁਧਿਆਣੇ ਜਾਂ ਜਲੰਧਰ ਜਿਹੜਾ ਉੱਥੇ ਚੰਦੂਮਾਜਰਾ ਸਾਹਿਬ ਨੇ ਸਪੀਚ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਉੱਥੇ ਸੁਜੈਸ਼ਨ ਦਿੱਤਾ ਸੀ ਕਿ ਗਿਆਨੀ ਜੀ ਨੂੰ ਤੁਸੀਂ ਪ੍ਰਧਾਨ ਬਣਾਓ, ਉਸ ਤੋਂ ਬਾਅਦ ਹੀ ਇਹ ਗੱਲ ਅੱਗੇ ਤੁਰੀ। ਉਹ ਜਿਹੜੀ ਮੀਟਿੰਗ ਸੀ, ਉਹ ਮੀਟਿੰਗ ਜਦੋਂ ਸੁਧਾਰ ਲਹਿਰ ਸੀ ਉਦੋਂ ਸੀ ਜਾਂ ਉਸ ਤੋਂ ਬਾਅਦ ਸੀ, ਕਦੋਂ ਸੀ ਉਹ?
ਯਾਰ ਅਸੀਂ ਇਆਲੀ ਸਾਹਿਬ ਨੂੰ ਕਈ ਵਾਰ ਮਿਲਦੇ ਰਹੇ ਹਾਂ। ਪੰਜ ਮੈਂਬਰੀ ਕਮੇਟੀ ਦੀ ਫੰਕਸ਼ਨਿੰਗ ਤੋਂ ਪਹਿਲਾਂ ਅਸੀਂ ਮੀਟਿੰਗਾਂ ਕਰਦੇ ਰਹੇ ਹਾਂ, ਪਰ ਉਹਨਾਂ ਨੇ ਸਾਨੂੰ ਜਿਹੜਾ ਹੈ ਉਹ ਨਾਲ ਤੁਰਨ ਬਾਰੇ ਹਾਮੀ ਨਹੀਂ ਸੀ ਭਰੀ। ਸਪਸ਼ਟ ਗੱਲ ਇਹ ਹੈ ਕਿਉਂਕਿ ਨਹੀਂ ਸੀ, ਪਰ ਅਸੀਂ ਮਿਲਦੇ ਸੀ ਉਹਨਾਂ ਨੂੰ, ਉਹਨਾਂ ਨਾਲ ਸਲਾਹਾਂ ਕਰਦੇ ਸੀ, ਉਹਨਾਂ ਨਾਲ ਰਾਏ ਕਰਦੇ ਸੀਗੇ।
ਉਹ ਸੁਧਾਰ ਲਹਿਰ ਦੇ ਵਿੱਚ ਨਹੀਂ ਸੀਗੇ।
ਉਹ ਸੁਧਾਰ ਲਹਿਰ 'ਚ ਨਹੀਂ ਸੀ, ਪਰ ਅਸੀਂ ਮਿਲੇ ਤਾਂ ਉਹਨਾਂ ਨੂੰ ਪਹਿਲਾਂ ਵੀ ਤਿੰਨ ਚਾਰ ਵਾਰੀ ਸੀਗੇ। ਸੋ ਉਦੋਂ ਸਰਸਰੀ ਕੋਈ ਗੱਲ ਹੋ ਗਈ, ਉਹਨੇ ਸਾਡੇ ਸਾਹਮਣੇ ਨਹੀਂ ਗੱਲ ਹੋਈ, ਚੰਦੂਮਾਜਰਾ ਸਾਹਿਬ ਨਾਲ ਕੋਈ ਗੱਲ ਹੋਈ ਨਹੀਂ, ਮੈਨੂੰ ਪਤਾ ਨਹੀਂ।
ਠੀਕ ਹੈ ਜੀ ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਜੀ।
Thank you ਜੀ।
ਤਾਂ ਇਹ ਸਨ ਪਰਮਿੰਦਰ ਸਿੰਘ ਢੀਂਡਸਾ। ਜੋ ਕੁਝ ਜਿਹੜਾ ਚਰਚਾ ਚੱਲ ਰਹੀ ਹੈ, ਜੋ ਕੁਝ ਵਿਵਾਦ ਚੱਲ ਰਿਹਾ ਹੈ, ਬਾਦਲ ਧੜਾ ਲਗਾਤਾਰ ਅਟੈਕਿੰਗ ਮੋਡ ਤੇ ਸੀ ਇਸ ਮਸਲੇ ਦੇ ਉੱਤੇ, ਤਾਂ ਉਸ ਦੀ ਕਲੈਰੀਫਿਕੇਸ਼ਨ ਜਿਹੜੀ ਹੈ ਉਹ ਦਿੱਤੀ ਗਈ ਹੈ। ਸਾਫ਼ ਤੌਰ ਦੇ ਉੱਤੇ ਪਰਮਿੰਦਰ ਢੀਂਡਸਾ ਕਹਿੰਦੇ ਦਿਖੇ ਕਿ ਜਦੋਂ ਤੱਕ ਦਮਦਮਾ ਸਾਹਿਬ ਦੇ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਭਾਵ ਉਹਨਾਂ ਦੇ ਕੋਲੇ ਜਥੇਦਾਰੀ ਸੀ, ਉਦੋਂ ਤੱਕ ਕੋਈ ਵੀ ਮੀਟਿੰਗ ਜਿਹੜੀ ਹੈ ਉਹ ਸਾਡੇ ਘਰ ਦੇ ਵਿੱਚ ਨਹੀਂ ਹੋਈ। ਉਸ ਤੋਂ ਬਾਅਦ ਪਤਾ ਲੈਣ ਦੇ ਲਈ ਜ਼ਰੂਰ ਜਿਹੜੇ ਆ ਗਿਆਨੀ ਹਰਪ੍ਰੀਤ ਸਿੰਘ ਸਾਡੇ ਘਰ ਪਹੁੰਚਦੇ ਨੇ ਢੀਂਡਸਾ ਸਾਹਿਬ ਦਾ। ਤਾਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।